ਕਰ ਰੁੱਸਿਆ ਸਾਈਂ ਮਨਾਉਂਦੀ ਰਹਿ। ਅਰਦਾਸਾਂ ਤੇ ਅਰਜ਼ੋਈਆਂ ਕਰ ਰੁੱਸਿਆ ਸਾਈਂ ਮਨਾਉਂਦੀ ਰਹਿ।
ਅਰਦਾਸਾਂ ਤੇ ਅਰਜ਼ੋਈਆਂ ਕਰ ਰੁੱਸਿਆ ਸਾਈਂ ਮਨਾਉਂਦੀ ਰਹਿ। ਅਰਦਾਸਾਂ ਤੇ ਅਰਜ਼ੋਈਆਂ ਕਰ ਰੁੱਸਿਆ ਸਾਈਂ ਮਨਾਉਂਦੀ ਰਹਿ।
ਇਹ ਦੁਆਰਾ ਸਤਿਗੁਰ ਨਾਨਕ ਦਾ, ਦੁਆਰਾ ਬਾਬੇ ਨਾਨਕ ਦਾ।
ਦੁਆਰਾ ਸਤਿਗੁਰ ਨਾਨਕ ਦਾ, ਦੁਆਰਾ ਬਾਬੇ ਨਾਨਕ ਦਾ।
ਦੁਆਰਾ ਸਤਿਗੁਰ ਨਾਨਕ ਦਾ, ਦੁਆਰਾ ਬਾਬੇ ਨਾਨਕ ਦਾ।
ਇੱਥੇ ਭਾਗ ਜਗਾਏ ਜਾਂਦੇ ਨੇ, ਭਾਗ ਜਗਾਏ ਜਾਂਦੇ ਨੇ।
ਇੱਥੇ ਭਾਗ ਜਗਾਏ ਜਾਂਦੇ ਨੇ, ਭਾਗ ਜਗਾਏ ਜਾਂਦੇ ਨੇ।
ਭਾਗ ਜਗਾਏ ਜਾਂਦੇ ਨੇ, ਭਾਗ ਜਗਾਏ ਜਾਂਦੇ ਨੇ।
ਦੁਆਰਾ ਬਾਬੇ ਨਾਨਕ ਦਾ, ਭਾਗ ਜਗਾਏ ਜਾਂਦੇ ਨੇ। ਦੁਆਰਾ ਸਤਿਗੁਰ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਇਹ ਦੁਆਰਾ ਸਤਿਗੁਰ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਦੁਆਰਾ ਸਤਿਗੁਰ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਦੁਆਰਾ ਸਤਿਗੁਰ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ। ਇਹ ਦੁਆਰਾ ਬਾਬੇ ਨਾਨਕ ਦਾ, ਇੱਥੇ ਭਾਗ ਜਗਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ, ਦੁਨੀਆ ਦੇ ਸਤਾਏ ਲੋਕ ਇੱਥੇ ਸਭ ਚਰਨੀ ਲਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਸਭ ਚਰਨੀ ਲਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਸਭ ਚਰਨੀ ਲਾਏ ਜਾਂਦੇ ਨੇ। ਦੁਨੀਆ ਦੇ ਸਤਾਏ ਲੋਕ ਇੱਥੇ ਚਰਨੀ ਲਾਏ ਜਾਂਦੇ ਨੇ।
ਦੁਨੀਆ ਦੇ ਸਤਾਏ ਲੋਕ ਇੱਥੇ ਚਰਨੀ ਲਾਏ ਜਾਂਦੇ। ਦੁਨੀਆ ਦੇ ਸਤਾਏ ਲੋਕ ਇੱਥੇ ਚਰਨੀ ਲਾਏ ਜਾਂਦੇ ਨੇ।
ਕੋਈ ਸ਼ਰਧਾ ਲੈ ਕੇ ਆ ਜਾਵੇ, ਕੋਈ ਸ਼ਰਧਾ ਲੈ ਕੇ ਆ ਜਾਵੇ, ਸੱਚਖੰਡ ਚ ਪੁਜਾਏ ਆ ਜਾਵੇ।
ਸੱਚ ਖੰਡ ਚ ਪਹੁੰਚਾਏ ਜਾਂਦੇ ਨੇ। ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਚ ਪਹੁੰਚਾਏ ਜਾਂਦੇ ਨੇ।
ਸ਼ਰਧਾ ਲੈ ਕੇ ਆ ਜਾਵੇ, ਸੱਚ ਖੰਡ ਪੁਜਾਏ ਜਾਂਦੇ
ਨੇ।
ਪਰਮ ਸਤਿਕਾਰਯੋਗ ਗਰੀਬ ਨਵਾਜ਼, ਗਰੀਬਾਂ ਨੂੰ ਨਵਾਜਣ ਵਾਲੇ, ਦੋ ਜਹਾਨ ਦੇ ਵਾਲੀ, ਸਰਬੇ ਕਾਇਨਾਤ, ਚਵਰ ਛਤਰ ਤਖਤਾਂ ਦੇ ਮਾਲਕ, ਦਸ ਗੁਰੂ ਸਾਹਿਬਾਨਾਂ ਦੀ ਆਤਮਿਕ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਤੇ ਸਾਡੇ ਪਿਆਰੇ ਬਾਬਾ ਜੀ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਸੰਤ ਬਾਬਾ ਸੁਖਦੇਵ ਸਿੰਘ ਜੀ ਰੂਮੀ ਸਾਹਿਬ ਪੁੱਚੋ ਕਲਾਂ ਵਾਲੇ, ਮਹਾਂਪੁਰਖਾਂ ਦੀ ਸੰਗਤ ਵੱਡੇ ਭਾਗ ਹੋਣ ਤੇ ਉਹਨਾਂ ਨੂੰ ਸਾਹਮਣੇ ਬੈਠ ਕੇ ਉਹਨਾਂ ਦੇ ਬਚਨ ਸੁਣਨ ਦਾ, ਉਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾਂ ਦੇਖ ਲੈ, ਸਾਧੂਆਂ ਦਾ ਸੰਗ ਹੋ ਗਿਆ। ਕਿ ਆਪਾਂ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹਾਂ, ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ। ਦੇ ਵਿੱਚ ਇਸ ਭਾਗਾਂ ਵਾਲੀ ਧਰਤੀ ਤੇ ਮਹਾ ਸੰਪਟ ਦਾ ਜੋ ਕੁੰਭ ਚੱਲ ਰਿਹਾ ਪਿਛਲੇ ਕਈ ਸਾਲਾਂ ਤੋਂ, ਮਹਾਂਪੁਰਖਾਂ ਦੀ ਜਦ ਮੌਜ ਹੁੰਦੀ ਹੈ, ਮੰਟਾ ਜੀ ਵਰਗੇ ਸਰਦਾਰਾਂ ਤੋਂ, ਸੇਵਾਦਾਰਾਂ ਤੋਂ, ਆਪ ਸਮੂਹ ਸੰਗਤਾਂ ਤੋਂ ਮਹਾਂਪੁਰਖ ਸੇਵਾ ਕਰਵਾ ਲੈਂਦੇ ਆ। ਗੁਰੂ ਸਾਹਿਬ ਆਪ ਕਰਦੇ ਆ, ਮਹਾਂਪੁਰਖਾਂ ਦੀ ਕਮਾਈ ਹੈ। ਸੰਗਤਾਂ ਤੇ ਸੇਵਾਦਾਰਾਂ ਦਾ ਤੇ ਇੱਕ ਬਹਾਨਾ ਬਣਾਉਂਦੇ ਆ ਮਹਾਂਪੁਰਖ। ਕਹਿੰਦੇ ਕੋਈ ਰਾਜਾ ਸੀ, ਸੁਣਨ ਵਾਲੀ ਗੱਲ ਹੈ, ਤਵੱਜੋ ਦਿਓ। ਕੋਈ ਰਾਜਾ ਸੀ ਤੇ ਰਾਜੇ ਨੇ ਲੰਗਰ ਲਾਤਾ। ਉਹਨੇ ਆਖਿਆ ਕਿ ਮੈਂ ਆਪਣੀ ਨਗਰੀ ਦੇ ਵਿੱਚ ਨਾ ਲੰਗਰ ਲਾਉਣਾ ਤੇ ਨਗਰ ਦੇ ਜਿੰਨੇ ਵੀ ਲੋਕ ਹੈ, ਆਸੇ-ਪਾਸੇ ਦੇ ਲੋਕ ਹੈ, ਉਹ ਮੇਰੇ ਦਰਵਾਜ਼ੇ ਤੇ ਆਉਣ, ਮੇਰੇ ਬੂਹੇ ਤੇ ਆਉਣ, ਜਿਹਨੂੰ ਦਾਣਾ ਪਾਣੀ ਮਾਇਆ ਜੋ ਕੁਛ ਚਾਹੀਦਾ ਹੈ ਉਹਨੂੰ ਮਿਲੇ। ਆਪਣੇ ਸੇਵਾਦਾਰਾਂ ਦੀ, ਨੌਕਰਾਂ ਦੀ ਡਿਊਟੀ ਲਾਤੀ, ਜਿਹੜਾ ਵੀ ਆਵੇ ਝੋਲੀਆਂ ਭਰ ਕੇ ਵਾਪਸ ਜਾਵੇ ਤੇ ਉਸ ਰਾਜੇ ਦੀ ਜੈ ਜੈਕਾਰ ਹੋਣ ਲੱਗ ਪਈ।
ਕੁਝ ਦਿਨਾਂ ਬਾਅਦ ਉੱਥੇ ਲਾਈਨਾਂ ਲੱਗ ਪਈਆਂ, ਬਹੁਤ ਜ਼ਿਆਦਾ ਭੀੜ ਇਕੱਠੀ ਹੋ ਗਈ। ਜਦ ਬਹੁਤ ਜ਼ਿਆਦਾ ਭੀੜ ਇਕੱਠੀ ਹੋ ਗਈ ਤੇ ਰਾਜੇ ਨੂੰ ਦੱਸਿਆ, ਕਹਿੰਦੇ ਇਸ ਤਰ੍ਹਾਂ ਕਰੋ ਕਿ ਲਾਈਨਾਂ ਬਣਾਓ, ਇਹਨਾਂ ਨੂੰ ਕਹੋ ਵੀ ਵਾਰੀ ਸਿਰ ਜਿਹੜਾ ਸਵੇਰ ਪਹਿਲਾਂ ਆ ਜਾਂਦਾ ਹੈ ਉਹ ਪਹਿਲਾਂ ਮੁੜ ਜੇ, ਜਿਹੜਾ ਬਾਅਦ ਚ ਆਉਂਦਾ ਉਹ ਬਾਅਦ ਚ ਮੁੜ ਜੇ। ਵਾਰੀ ਸਿਰ ਆਈ ਜਾਣ ਸਾਰਿਆਂ ਨੂੰ, ਖਾਲੀ ਕਿਸੇ ਨੂੰ ਨਹੀਂ ਮੋੜਨਾ। ਸਾਰੇ ਲੋਕ ਆਉਣ, ਆਪਣੀ ਵਾਰੀ ਦੀ ਉਡੀਕ ਕਰਨ, ਲੰਮੀਆਂ ਲੰਮੀਆਂ ਲਾਈਨਾਂ ਲੱਗ ਗਈਆਂ। ਉਸ ਨਗਰ ਦੇ ਵਿੱਚ ਇੱਕ ਫਕੀਰ ਰਹਿੰਦਾ ਸੀ, ਇੱਕ ਮਹਾਂਪੁਰਸ਼ ਸੀ ਰੱਬ ਦਾ ਪਿਆਰਾ। ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਕੀ ਹੈ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਪੂਰਨ ਸੋਈ ਸੰਤ, ਹਰ ਨਾਮਾ ਮਨ ਮੰਤ। ਮਹਾਂਪੁਰਖ ਹਰ ਸਮੇਂ ਭਾਵੇਂ ਉਹ ਗੱਡੀ ਦੇ ਵਿੱਚ ਆਉਂਦੇ ਆ, ਸਫ਼ਰ ਦੇ ਵਿੱਚ ਹੈ, ਭਾਵੇਂ ਸੰਗਤਾਂ ਦੇ ਵਿੱਚ ਬੈਠੇ, ਫਿਰ ਤੇ ਜਪਣਾ ਜਪਾਉਣਾ ਹੈ ਹੀ। ਜਿਨ੍ਹਾਂ ਨੂੰ ਕਦੇ ਵੀ ਵਿਸਰਦਾ ਨਹੀਂ, ਉਹਨਾਂ ਨੂੰ ਤੁਸੀਂ ਸੰਤ ਕਹਿ ਸਕਦੇ ਹੋ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਇਹ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੈ। ਮਹਾਂਪੁਰਖ ਕਹਿ ਕੇ ਗਏ ਆ, ਬੜੀਆਂ ਸੋਹਣੀਆਂ ਉਹਨਾਂ ਨੇ ਰਮਜ਼ਾਂ ਦਿੱਤੀਆਂ। ਕਈ ਤੇ ਗੁੱਸਾ ਕਰ ਜਾਂਦੇ ਆ, ਕਈ ਤੇ ਇਹ ਸੋਚਦੇ ਆ ਵੀ ਬਾਬਿਆਂ ਨੇ ਆਹ ਗੱਲ ਕੀ ਕਹਿਤੀ, ਪਰ ਜਿਹੜੀਆਂ ਉਹਨਾਂ ਨੇ ਰਮਜ਼ਾਂ ਦਿੱਤੀਆਂ ਵੀ ਭਾਈ ਕੱਲਾ ਮੱਥਾ ਟੇਕ ਕੇ ਮੁੜ ਜਾਣਾ ਜਾਂ ਕੱਲੀ ਗਿਣਤੀ ਕਰ ਲੈਣੀ ਵੀ ਅਸੀਂ ਇੰਨੇ ਪਾਠ ਕਰ ਲਏ, ਅੰਦਰੋਂ ਉਹਨਾਂ ਨੇ ਕਿਹਾ ਵੀ ਅੰਦਰੋਂ ਬਦਲੋ, ਮਨ ਕਰਕੇ ਤੁਸੀਂ ਸਮਝੋ ਕਿ ਗੁਰੂ ਨਾਨਕ ਸਾਹਿਬ ਸਾਨੂੰ ਦੇਖ ਰਹੇ ਆ। ਵੱਡੇ ਮਹਾਂਪੁਰਖ ਸਾਡੇ ਗੁਰੂ ਸਾਹਿਬਾਨ ਉਹ ਸਾਨੂੰ ਦੇਖ ਰਹੇ ਆ। ਐਸੀ ਭਾਵਨਾ ਦੇ ਨਾਲ ਕੋਈ ਕੀਰਤਨ ਕਰ ਲਵੇ, ਐਸੀ ਭਾਵਨਾ ਦੇ ਨਾਲ ਕੋਈ ਪਾਠ ਕਰ ਲਵੇ, ਐਸੀ ਭਾਵਨਾ ਲੈ ਕੇ ਕੋਈ ਸੇਵਾ ਕਰਦਾ ਕਿ ਮੈਂ ਜਲ ਛਕਾ ਰਿਹਾ, ਮੈਂ ਪ੍ਰਸ਼ਾਦਾ ਛਕਾ ਰਿਹਾ ਸੰਗਤਾਂ ਨੂੰ, ਤੇ ਮੈਨੂੰ ਮੇਰਾ ਗੁਰੂ ਨਾਨਕ ਵੇਖਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਹੈ ਤੇ ਵੱਡੀ ਕਲਾਸ ਦੀ ਪੜ੍ਹਾਈ, ਅਵਸਥਾ ਤੇ ਵੱਡੀ ਹੈ, ਪਰ ਮਹਾਂਪੁਰਖਾਂ ਨੇ ਰਮਜ਼ਾਂ ਵਿੱਚ ਸਮਝਾਇਆ ਹੈ। ਰਮਜ਼ਾਂ ਹੀ ਹੁੰਦੀਆਂ ਫਕਰਾਂ ਦੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ, ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ ਕੀ ਜਾਣੇ।
ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਫਕਰਾਂ ਦੀਆਂ
ਗੁੱਝੀਆਂ ਰਮਜ਼ਾਂ ਨੂੰ ਜ਼ਮਾਨਾ ਕੀ ਜਾਣੇ।
ਸਾਰੀਆਂ ਭੈਣਾਂ ਬੋਲੋ।
ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਬੇਸਮਝ ਜ਼ਮਾਨਾ ਕੀ ਜਾਣੇ।
ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਫਕਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਫਕੀਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਫਕੀਰਾਂ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਰੁਤਬਾ, ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਰੁਤਬਾ।
ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਰੁਤਬਾ। ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ
ਰੁਤਬਾ।
ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਰੁਤਬਾ। ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ
ਜ਼ਮਾਨਾ ਕੀ ਜਾਣੇ। ਜਿਹੜਾ ਨਹੀਂ ਸਮਝਦਾ ਗੁੱਸਾ ਕਰ ਲੈਂਦਾ, ਨਾਰਾਜ਼ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਿਓ, ਇੱਕ ਤੇ ਮਾਂ-ਬਾਪ ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਹੈ, ਇੱਕ ਸਾਡੇ ਉਸਤਾਦ ਦੁਨਿਆਵੀ ਕਿਸੇ ਤਰ੍ਹਾਂ ਦੀ ਸਿੱਖਿਆ ਐਜੂਕੇਸ਼ਨ ਜਿਨ੍ਹਾਂ ਤੋਂ ਲਈ ਹੈ, ਬੋਲਦੇ ਨੇ, ਉਹ ਸਾਡੇ ਭਲੇ ਵਿੱਚ ਬੋਲਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਤਿਗੁਰੂ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਸਾਡੇ ਗੁਰੂਆਂ ਨੇ ਸਾਡਾ ਭਲਾ ਸੋਚਿਆ। ਤੇ ਸਾਧ ਸੰਗਤ ਜੀ, ਉਹਨਾਂ ਦੀ ਪਾਵਨ ਬਾਣੀ, ਉਹਨਾਂ ਦੇ ਨਾਮ ਬਾਣੀ ਭਗਤੀ ਕਰਨ ਵਾਲੇ, ਕਰਵਾਉਣ ਵਾਲੇ ਸੰਗਤਾਂ ਦਾ ਭਲਾ ਹੀ ਸੋਚਣਗੇ। ਮੈਂ ਆਪਣੀ ਬੇਨਤੀ ਪੂਰੀ ਕਰਾਂ, ਆਪਣੀ ਵਿਚਾਰ ਪੂਰੀ ਕਰਾਂ। ਉਸ ਰਾਜੇ ਦੇ ਦਰਬਾਰ ਵਿੱਚ ਵੱਡੀਆਂ ਵੱਡੀਆਂ ਲਾਈਨਾਂ ਲੱਗ ਗਈਆਂ। ਉਸ ਨਗਰ ਦੇ ਰਹਿਣ ਵਾਲੇ ਇੱਕ ਮਹਾਂਪੁਰਖ ਸਾਧੂ, ਉਹ ਵੀ ਚਲੇ ਗਏ। ਕਿਸੇ ਸੇਵਾਦਾਰਾਂ ਨੇ ਆਖਿਆ, ਕਹਿੰਦੇ ਜੀ ਆਪਣੇ ਨਗਰ ਦੇ ਸਾਧੂ ਆਏ ਆ, ਮਹਾਂਪੁਰਖ ਆਏ ਆ, ਇਹਨਾਂ ਦੀ ਝੋਲੀ ਪਹਿਲਾਂ ਭਰ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਮਹਾਂਪੁਰਖਾਂ ਨੂੰ ਕਹਿਣ ਲੱਗੇ, ਕਹਿੰਦੇ ਬਾਬਾ ਜੀ ਤੁਸੀਂ ਅੱਗੇ ਹੋ ਜਾਓ, ਤੁਸੀਂ ਲਾਈਨ 'ਚ ਨਾ ਖੜੋ।
ਉਹ ਕਹਿਣ ਲੱਗੇ, ਨਹੀਂ ਭਾਈ, ਮੈਨੂੰ ਅੱਗੇ ਕਾਹਦੇ ਲਈ ਕਰਨਾ? ਕਹਿੰਦੇ ਤੁਸੀਂ ਪਹਿਲਾਂ ਲੈ ਜਾਓ, ਰੱਬ ਰੱਬ ਕਰਨਾ ਜਾ ਕੇ। ਕਹਿੰਦੇ ਨਹੀਂ, ਮੈਂ ਕੁਛ ਲੈਣ ਨਹੀਂ, ਮੈਂ ਤੇ ਭਾਈ ਕੁਛ ਦੇਣ ਆਇਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਕਮਾਲ ਦੀ ਗੱਲ ਹੈ, ਹੈ ਤੇ ਗਰੀਬ ਜਿਹਾ ਬੰਦਾ, ਭਗਤ ਹੈ, ਇੱਥੇ ਸਾਰੀ ਦੁਨੀਆ ਲੈਣ ਆਈ ਹੈ ਰਾਜੇ ਤੋਂ, ਇਹ ਕਹਿੰਦਾ ਮੈਂ ਦੇਣ ਆਇਆ। ਕਹਿੰਦੇ ਸਾਨੂੰ ਕੀ ਹੈ, ਤੂੰ ਖੜਾ ਰਹਿ। ਕਈ ਤਮਾਸ਼ਾ ਦੇਖਣ ਵਾਲੇ ਵੀ ਹੁੰਦੇ ਆ, ਮਹਾਂਪੁਰਖਾਂ ਦੀ ਨਿੰਦਿਆ ਕਰਨ ਵਾਲੇ ਵੀ ਹੁੰਦੇ ਆ। ਬਾਬਾ ਕਬੀਰ ਸਾਹਿਬ ਜੀ ਨੂੰ ਕਿਸੇ ਨੇ ਕਿਹਾ, ਕਹਿੰਦੇ ਜੀ ਬੜਾ ਵੱਡਾ ਨਿੰਦਕ ਹੈ, ਨਿੰਦਿਆ ਕਰਦਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸਾਡੀ ਭਾਈ ਕੋਈ ਨਿੰਦਿਆ ਕਰਦਾ ਹੈ, ਸਾਨੂੰ ਬਹੁਤਾ ਹੀ ਪਿਆਰਾ ਲੱਗਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਿੰਦਕ ਕਹਿੰਦੇ ਮੈਨੂੰ ਮੇਰੇ ਮਾਂ-ਬਾਪ ਵਰਗਾ ਲੱਗਦਾ ਹੈ। ਕਹਿੰਦੇ ਕਿਉਂ? ਮਾਂ-ਬਾਪ ਨੇ ਤੇ ਜਨਮ ਦਿੱਤਾ ਹੈ, ਨਿੰਦਕ ਨਿੰਦਿਆ ਕਰਦੇ ਆ। ਕਹਿੰਦੇ ਮਾਂ-ਬਾਪ ਆਪਣੇ ਬੱਚਿਆਂ ਦਾ, ਧੀਆਂ ਪੁੱਤਰਾਂ ਦਾ ਭਲਾ ਚਾਹੁੰਦੇ ਆ ਨਾ, ਕਹਿੰਦੇ ਨਿੰਦਕ ਨਿੰਦਿਆ ਕਰਕੇ ਭਲਾ ਕਰ ਦਿੰਦੇ ਆ। ਆਖੋ ਸਤਨਾਮ ਜਿਹੜੀਆਂ ਕੋਈ ਥੋੜੀਆਂ ਬਹੁਤੀਆਂ ਕਮੀਆਂ ਹੁੰਦੀਆਂ, ਗੁਨਾਹ ਹੁੰਦੇ ਆ, ਉਹ ਸਾਰੀਆਂ ਨਿੰਦਕ ਲੈ ਜਾਂਦੇ ਆ।
ਸ੍ਰੀ ਵਾਹਿਗੁਰੂ ਜੀ।
ਇੱਥੇ ਬੜੀਆਂ ਸੰਗਤਾਂ ਆਉਂਦੀਆਂ, ਪਰ ਜੇ ਕੋਈ ਨਿੰਦਕ ਆ ਗਿਆ, ਇੱਥੇ ਆਪਾਂ ਔਗਣ ਛੱਡ ਕੇ ਤੇ ਗੁਣ ਲੈ ਕੇ ਜਾਣੇ ਆ। ਬਾਬਾ ਜੀ ਨੂੰ ਸੰਗਤਾਂ ਨੇ ਕਿਹਾ ਸੀ, ਜਦੋਂ ਬਾਬਾ ਜੀ ਦੇ ਬਚਨ, ਕਹਿੰਦੇ ਭਾਈ ਜਦੋਂ ਸੰਗਤ ਆਉਂਦੀ ਹੈ ਨਾ, ਆਪਣੇ ਔਗਣ ਛੱਡ ਜਾਂਦੀ ਹੈ ਤੇ ਗੁਣ ਲੈ ਜਾਂਦੀ ਹੈ। ਤੇ ਕੋਈ ਸਿੱਖ ਕਹਿੰਦਾ ਕਹਿੰਦਾ ਬਾਬਾ ਜੀ ਜਿਹੜੇ ਔਗਣ ਛੱਡ ਕੇ ਜਾਂਦੇ ਆ ਲੋਕ ਸੰਗਤ, ਕਹਿੰਦੇ ਉਹ ਫਿਰ ਕਿੱਥੇ ਜਾਂਦੇ ਨੇ, ਉਹ ਕੌਣ ਲੈ ਕੇ ਜਾਂਦਾ ਹੈ? ਕਹਿੰਦੇ ਜਿਹੜੇ ਇੱਥੇ ਆਉਣ ਵਾਲੇ ਨਿੰਦਕ ਹੁੰਦੇ ਆ ਨਾ, ਕਹਿੰਦੇ ਉਹ ਔਗਣ ਉਹ ਲੈ ਜਾਂਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕੁਛ ਨਿੰਦਕ ਸੀ, ਉਹ ਕਹਿੰਦੇ ਖੜਾ ਰਹਿਣ ਦੇ, ਇਹ ਇਸੇ ਲਾਇਕ ਦਾ ਹੀ ਹੈ, ਇਹਨੂੰ ਕਹਿੰਦੇ ਆ ਕਿ ਤੂੰ ਅੱਗੇ ਹੋ ਕੇ ਝੋਲੀ ਭਰਾ ਲਾ। ਕਹਿੰਦਾ ਮੈਨੂੰ ਤੇ ਕੁਛ ਚਾਹੀਦਾ ਨਹੀਂ, ਮੈਂ ਤੇ ਦੇਣ ਆਇਆ। ਕਹਿੰਦੇ ਖੜਾ ਰਹਿਣ ਦੇ। ਪਿੱਛੇ ਲੱਗ ਗਿਆ ਲਾਈਨ ਦੇ ਵਿੱਚ। ਉਹ ਸਾਧੂ, ਉਹ ਮਹਾਂਪੁਰਖ ਲਾਈਨ ਦੇ ਵਿੱਚ ਖੜੇ ਰਹੇ, ਖੜੇ ਰਹੇ। ਜਦ ਉਹਨਾਂ ਦੀ ਵਾਰੀ ਆਈ ਤੇ ਉਹਨਾਂ ਦੀ ਨਜ਼ਰ ਕਿਸੇ ਗਰੀਬੜੇ ਤੇ ਪੈ ਗਈ। ਉਹਨਾਂ ਨੇ ਦੇਖਿਆ ਵੀ ਨਗਰ ਦਾ ਕੋਈ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਹੈ, ਜੇ ਉਹ ਲਾਈਨ ਵਿੱਚ ਖੜਾ ਤੇ ਸਾਰਾ ਦਿਨ ਲੱਗ ਜਾਣਾ ਹੈ, ਉਹਨੇ ਕੰਮ ਵੀ ਜਾ ਕੇ ਕਰਨਾ, ਮਿਹਨਤ ਵੀ ਕਰਨੀ। ਉਹਨੂੰ ਬੁਲਾ ਲਿਆ, ਕਹਿੰਦਾ ਭਾਈ ਉਰੇ ਆ। ਉਹ ਕੋਲ ਆ ਗਿਆ। ਮਹਾਂਪੁਰਖ ਕਹਿੰਦੇ ਕਹਿੰਦੇ ਦੇਖ ਮੇਰੀ ਵਾਰੀ ਸੀ, ਮੈਂ ਲਾਈਨ 'ਚ ਖੜਾ ਕਿੰਨੇ ਘੰਟਿਆਂ ਦਾ, ਇਹ ਵਾਰੀ ਮੈਂ ਤੈਨੂੰ ਦਿੱਤੀ। ਆਖੋ ਸਤਨਾਮ ਉਹ ਵਾਰੀ ਉਹਨੂੰ ਦਿੱਤੀ, ਉਹਦਾ ਭਲਾ ਕੀਤਾ ਤੇ ਫੇਰ ਜਾ ਕੇ ਫੇਰ ਲਾਈਨ 'ਚ ਖੜ ਗਏ।
ਸ੍ਰੀ ਵਾਹਿਗੁਰੂ ਜੀ।
ਫੇਰ ਜਦ ਵਾਰੀ ਆਈ, ਫੇਰ ਕਿਸੇ ਹੋਰ ਤੇ ਤਰਸ ਕਰਕੇ ਹੋਰ ਨੂੰ ਵਾਰੀ ਦੇਤੀ।
ਇਹ ਗੱਲ ਰਾਜੇ ਕੋਲੇ ਪਹੁੰਚ ਗਈ। ਕਹਿੰਦੇ ਜੀ ਮਹਾਂਪੁਰਖ ਉਹ ਸਾਧੂ ਹੈ ਕੋਈ, ਬੜਾ ਮਸਤਾਨਾ ਮਸਤ ਮੌਲਾ, ਰੱਬ ਦਾ ਪਿਆਰਾ ਭਗਤ ਹੈ। ਕਹਿੰਦੇ ਕਰਦਾ ਵੀ ਕੁਛ ਨਹੀਂ, ਲਾਈਨ 'ਚ ਵੀ ਖੜਾ, ਸਾਰਾ ਦਿਨ ਖੜਾ ਰਹਿੰਦਾ, ਕਈ ਦਿਨ ਹੋ ਗਏ, ਨਾ ਆਪਣੇ ਵਾਸਤੇ ਕੁਛ ਲੈ ਕੇ ਜਾਂਦਾ ਹੈ। ਰਾਜਾ ਆਇਆ, ਰਾਜੇ ਨੇ ਆਖਿਆ ਮਹਾਂਪੁਰਖੋ ਦੱਸੋ ਤੁਹਾਨੂੰ ਕੀ ਚਾਹੀਦਾ, ਇਕੱਠੇ ਹੀ ਦੇ ਦਿੰਦਾ ਮੈਂ, ਤੁਸੀਂ ਕਾਹਨੂੰ ਲਾਈਨ ਦੇ ਵਿੱਚ ਲੱਗੇ ਖੜੇ ਹੋ? ਮਹਾਂਪੁਰਖ ਕਹਿਣ ਲੱਗੇ ਰਾਜਿਆ ਤੂੰ ਦੇ ਰਿਹਾ ਨਾ ਕੁਛ? ਕਹਿੰਦੇ ਹਾਂ। ਕਹਿੰਦੇ ਮੈਂ ਵੀ ਇੱਥੇ ਦੇਣ ਹੀ ਆਉਣਾ। ਕਹਿੰਦੇ ਮੈਂ ਤੇ ਇੰਨਾ ਰਾਸ਼ਨ ਪਾਣੀ ਮਾਇਆ ਕਿੰਨਾ ਕੁਛ ਦਿੰਨਾ, ਤੂੰ ਕੀ ਦਿੰਨਾ? ਉਹ ਸਾਧੂ ਸੰਤ ਮਹਾਨ ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਮੇਰੇ ਕੋਲੇ ਤੇਰੇ ਵਾਲਾ ਦੇਣ ਵਾਸਤੇ ਹੈ ਨਹੀਂ, ਮੇਰੇ ਕੋਲੇ ਮਾਇਆ ਧਨ ਦੌਲਤਾਂ ਕੁਛ ਨਹੀਂ, ਪਰ ਮੈਂ ਆਪਣੀ ਵਾਰੀ ਦੇਈ ਜਾਂਦਾ। ਆਖੋ ਸਤਿਨਾਮ ਜਿਹਨੇ ਭਲਾ ਕਰਨਾ ਹੁੰਦਾ ਕਿਸੇ ਨਾ ਕਿਸੇ ਰੂਪ ਵਿੱਚ ਕਰ ਦਿੰਦਾ।
ਸ਼੍ਰੀ ਵਾਹਿਗੁਰੂ।
ਉਵੇਂ ਮਹਾਂਪੁਰਖਾਂ ਨੇ ਸਾਡੇ ਇਸ ਇਲਾਕੇ ਦੀ ਸੰਗਤ ਨੂੰ ਇਹ ਵਾਰੀ ਦਿੱਤੀ ਹੈ ਕਿ ਭਾਈ ਇੱਥੇ ਮਹਾਸੰਪਟ ਹੋ ਜਾਣ, ਸੰਗਤਾਂ ਦਾ ਇਲਾਕੇ ਦਾ ਭਲਾ ਹੋ ਜੇ। ਆਓ ਇੱਕੋ ਹੀ ਧਾਰਨਾ, ਸਮਾਂ ਉੱਪਰ ਦੀ ਹੋ ਰਿਹਾ, ਬੜੇ ਪਿਆਰ ਨਾਲ ਬੈਠ ਕੇ ਤੁਸੀਂ ਸਰਵਣ ਕਰਦੇ ਹੋ, ਸਾਡੇ ਜਥੇ ਨੂੰ ਬੜਾ ਪਿਆਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਇੱਕੋ ਹੀ ਧਾਰਨਾ ਤੇ ਫਿਰ ਆਪਾਂ ਸਮਾਪਤੀ ਕਰਦੇ ਹਾਂ। ਉਹ ਸਾਡੀ ਮੰਨੇ ਨਾ, ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ।
ਉਹ ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਜਹਾਨ ਵਿੱਚ ਕੋਈ, ਉਹ ਸਾਧੂਆਂ ਦੀ ਰੱਬ ਮੰਨਦਾ।
ਸਾਡੀ ਮੰਨੇ ਨਾ
ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ।
ਸਾਧੂਆਂ ਦੀ ਜੀ ਰੱਬ ਮੰਨਦਾ, ਸਾਧੂਆਂ ਦੀ ਜੀ ਰੱਬ ਮੰਨਦਾ,
ਉਹ ਸਾਧੂਆਂ ਦੀ ਜੀ ਰੱਬ ਮੰਨਦਾ। ਉਹ ਸਾਧੂਆਂ ਦੀ ਜੀ ਰੱਬ ਮੰਨਦਾ।
ਸਾਧੂਆਂ ਦੀ ਜੀ ਰੱਬ ਮੰਨਦਾ।
ਰੱਬ ਮੰਨ
ਸਾਧੂਆਂ ਦੀ ਰੀਤ ਰੱਬ ਮੰਨਦਾ।
ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ।
ਉਹ ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਉਹ ਸਾਧੂਆਂ ਦੀ ਰੱਬ ਮੰਨਦਾ।
ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ। ਸਾਡੀ ਮੰਨੇ ਨਾ ਜਹਾਨ ਵਿੱਚ ਕੋਈ, ਸਾਧੂਆਂ ਦੀ ਰੱਬ ਮੰਨਦਾ।
ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ। ਇਹ ਸਨ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲੰਬੀ ਤੋਂ, ਜਿਨ੍ਹਾਂ ਨੇ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਗਾ ਕੇ ਸਾਰੀ ਸੰਗਤ ਨੂੰ ਨਿਹਾਲ ਕੀਤਾ ਤੇ ਬੜੇ ਵਿਸਥਾਰ ਦੇ ਢੰਗ ਨਾਲ।